ਕੇ ਆਏ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵੋਟ ਪਾਉਣ ਜਾ ਰਹੇ ਹਾਂ, ਬੜੀ ਖੁਸ਼ੀ ਦੀ ਗੱਲ ਆ, ਬੜਾ ਅਥਾਹ ਪਿਆਰ ਮਿਲ ਰਿਹਾ।
ਪਾਉਣ ਜਾ ਰਹੇ।
ਮੈਂ ਬਰਨਾਲਾ ਵਾਸੀਆਂ ਨੂੰ, ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੀ ਵੋਟ ਦਾ ਆਪਣਾ ਵੋਟ ਪਾਓ ਤਾਂ ਕਿ ਮਤ ਦਾ ਦਾਨ ਕਰੀਏ, ਤਾਂ ਕਿ ਜਿਹੜੀ ਮੌਜੂਦਾ ਸਰਕਾਰ ਆ, ਸਾਰੇ ਭੈਣ ਭਰਾਵਾਂ ਨੂੰ ਪਤਾ, ਬਰਨਾਲਾ ਨਿਵਾਸੀਆਂ ਨੂੰ ਪਤਾ ਕਿ ਸਰਕਾਰ ਹਰੇਕ ਫਰੰਟ ਤੇ ਫੇਲ ਹੋ ਚੁੱਕੀ ਆ। ਜੋ ਵਾਅਦੇ ਕੀਤੇ ਸੀ ਝਾੜੂ ਵਾਲਿਆਂ ਨੇ ਔਰ ਇਹਨਾਂ ਨਾਲ ਜਿਹੜੇ ਕਾਂਗਰਸ ਵਾਲਿਆਂ ਨਾਲ ਮਿਲੇ ਹੋਏ ਆ, ਇਕੱਠੇ ਨੇ ਇਹ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਜਿਹੜੇ ਪੁਰਾਣੇ ਸਾਡੇ ਕੰਮ ਕੀਤੇ ਸੀ, ਉਸ ਤੋਂ ਬਾਅਦ ਇੱਟ ਨਹੀਂ ਲੱਗੀ। ਜਿਹੜੇ ਪਿੰਡਾਂ 'ਚ, ਸ਼ਹਿਰਾਂ 'ਚ ਜਾਂ ਮਿਊਨਿਸਪੈਲਿਟੀ 'ਚ ਸਾਡੇ ਪੁਰਾਣੇ ਫੰਡ ਦਿੱਤੇ ਸੀ, ਉਹ ਵੀ ਇਹਨਾਂ ਨੇ ਵਾਪਸ ਲੈ ਲਏ। ਇਹਨਾਂ ਦੀ ਇੱਕੋ ਇੱਕ ਡਿਵੈਲਪਮੈਂਟ ਆ, ਜਿਹੜਾ ਵਿਕਾਸ ਕਹਿੰਦੇ ਆ, ਇਸ਼ਤਿਹਾਰਾਂ ਦੀ। ਨਸ਼ਿਆਂ ਤੋਂ ਇਹਨਾਂ ਨੇ ਬਿਲਕੁਲ ਕੋਈ ਕਿਸੇ ਚੀਜ਼ ਦੇ ਜੋ ਕੀਤਾ ਸੀ 3 ਹਫ਼ਤਿਆਂ 'ਚ ਕਰਾਂਗੇ, ਨਸ਼ਿਆਂ ਤੇ ਕੋਈ ਠੱਲ ਨਹੀਂ ਪਈ। ਕਿਸੇ ਚੀਜ਼ 'ਚ ਇਹਨਾਂ ਨੇ ਕਾਮਯਾਬੀ, ਕੋਈ ਵੀ ਚੀਜ਼ ਤੇ ਕਾਮਯਾਬ ਨਹੀਂ ਹੋਏ।
ਢਿੱਲੋਂ ਸਾਹਿਬ, ਜਿਵੇਂ ਕਿ ਵਿਕਾਸ ਪੁਰਸ਼ ਦੇ ਨਾਮ ਤੇ ਤੁਹਾਨੂੰ ਜਾਣਿਆ ਜਾਂਦਾ, ਕੀ ਲੱਗਦਾ ਵੀ ਅੱਜ ਉਸ ਦਾ ਜਿਹੜਾ ਹੈਗਾ ਲੋਕ ਜਿਹੜਾ ਹੈਗਾ ਵੋਟ ਪਾ ਕੇ ਤੁਹਾਨੂੰ ਜਿਤਾਉਣਗੇ?
ਸੋਨੂੰ ਸਿੱਟਾ ਦੇਣਗੇ।
ਬਿਲਕੁਲ ਬਿਲਕੁਲ, ਲੋਕਾਂ ਨੇ ਮਨ ਬਣਾ ਲਿਆ ਕਿ ਸਾਡਾ ਪੁੱਤ ਆ, ਸਾਡਾ ਵੀਰ ਆ, ਸਾਡਾ ਭਰਾ। ਜੇ ਬਰਨਾਲੇ ਦਾ ਵਿਕਾਸ ਹੋ ਸਕਦਾ ਤਾਂ ਕੇਵਲ ਸਿੰਘ ਢਿੱਲੋਂ ਇਹਨਾਂ ਦਾ ਪੁੱਤ ਹੀ ਕਰੇਗਾ, ਇਹਨਾਂ ਦਾ ਵੀਰ ਕਰੇਗਾ, ਇਹਨਾਂ ਦਾ ਭਰਾ ਕਰੇਗਾ, ਕਿ ਅਸੀਂ ਇੱਥੋਂ ਦੇ ਹੀ ਆ। ਸਾਡੀ ਕਿਸੇ ਨੇ ਸਾਰ ਨਹੀਂ ਸੀ ਲਈ, ਸਾਡਾ ਜ਼ਿਲ੍ਹਾ ਨਹੀਂ ਸੀ ਬਣਾਇਆ। ਅਸੀਂ ਇੱਕ ਛੋਟੇ ਜਿਹੇ ਹਰੇਕ ਜਗ੍ਹਾ ਤਹਿਸੀਲ 'ਚ ਬੈਠੇ ਸੀਗੇ। ਅਸੀਂ ਜ਼ਿਲ੍ਹੇ ਬਣਾਏ, ਅੰਡਰ ਬ੍ਰਿਜ, ਓਵਰ ਬ੍ਰਿਜ, ਅਸੀਂ ਜਿਹੜਾ ਸੀਵਰ ਟਰੀਟਮੈਂਟ ਪਲਾਂਟ, ਅਸੀਂ ਇੱਕ ਬਹੁਤ ਵੱਡਾ ਹਸਪਤਾਲ ਲੈ ਕੇ ਆਏ ਸੀ। ਇਹ ਨਿਕੰਮੀ ਸਰਕਾਰ ਨੇ ਸਾਡਾ ਹਸਪਤਾਲ ਨਹੀਂ ਬਣ ਦਿੱਤਾ। ਸਾਡੇ ਲੋਕਾਂ ਨਾਲ ਇਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ, ਪਰ ਲੋਕ ਇਹਦਾ ਮੂੰਹ ਤੋੜ ਕੇ ਜਵਾਬ ਦੇਣਗੇ।
ਲੱਗਦਾ ਢਿੱਲੋਂ ਸਾਹਿਬ ਵੀ ਜਿਹੜਾ ਕਮਲ ਦਾ ਫੁੱਲ ਜੇ ਬਰਨਾਲੇ ਦੇ ਵਿੱਚ ਖਿਲੇਗਾ ਤਾਂ ਉਹ 2027 ਦਾ ਨੀਂਹ ਪੱਥਰ ਰੱਖੇਗਾ?
ਪੱਕਾ 100% ਰਾਜੀ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਇਹ ਪੱਥਰ ਤੇ ਲਕੀਰ ਆ। ਲੋਕਾਂ ਨੇ ਮਨ ਬਣਾ ਲਿਆ ਕਿ ਦੱਬ ਕੇ ਵੋਟਾਂ ਕਮਲ ਦੇ ਫੁੱਲ ਨੂੰ ਪਾਉਣਗੇ ਔਰ 23 ਤਰੀਕ ਨੂੰ ਬਰਨਾਲੇ ਤੋਂ ਕਮਲ ਦਾ ਫੁੱਲ ਖਿਲੇਗਾ ਔਰ ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਨੀਂਹ ਪੱਥਰ 23 ਤਰੀਕ ਨੂੰ ਬਰਨਾਲੇ ਤੋਂ ਰੱਖੀ ਜਾਏਗੀ।
ਚਾਰੇ ਸੀਟਾਂ ਆਪਾਂ ਲੈ ਕੇ ਜਾਵਾਂਗੇ।
ਚਾਰੇ ਸੀਟਾਂ ਜਿੱਤਾਂਗੇ ਜੀ। ਸਭ ਤੋਂ ਪਹਿਲਾਂ ਕਮਲ ਆਪਾਂ 23 ਤਰੀਕ ਨੂੰ ਤੁਹਾਨੂੰ ਨਿਊਜ਼ ਇੱਥੇ ਤੁਸੀਂ ਡਿਸਪਲੇ ਕਰੋਗੇ, ਬਰਨਾਲੇ ਤੋਂ ਹੋਏਗੀ।